ਬਾਬਾ ਜੀਵਨ ਸਿੰਘ ਨਗਰ ਅਤੇ ਬੀੜ ਤਲਾਬ ਦੀਆਂ ਬਸਤੀਆਂ ਨੂੰ ਰੱਖਿਆ ਜਾ ਰਿਹਾ ਹੈ ਸਹੂਲਤਾਂ ਤੋਂ ਵਾਂਝਾ ਤਾਂ ਗੁੱਸੇ 'ਚ ਆਈ ਲੋਕਾਂ ਅਜਾ ਥਾਣਾ ਛੱਦਰ ਦੇ ਨੇੜੇ ਬਾਬਾ ਜੀਵਨ ਸਿੰਘ ਚੌਕ ਦੇ ਵਿੱਚ ਦਿੱਤਾ ਤਰਨਾ ਤੇ ਵੱਡੇ ਸੰਘਰਸ਼ ਦੀ ਦਿੱਤੀ ਚੇਤਾਵਨੀ ਇਸ ਮੌਕੇ ਆਗੂ ਨੇ ਬੋਲਦਿਆਂ ਕਿਹਾ ਕਿ ਜੋ ਕੇਂਦਰ ਸਰਕਾਰ ਦੀਆਂ ਸਹੂਲਤਾਂ ਹੁਣ ਆਵਾਸ ਯੋਜਨਾ ਆਈ ਹੈ ਉਸ ਤੋਂ ਸਖਣਾ ਬਾਬਾ ਜੀਵਨ ਸਿੰਘ ਨਗਰ ਅਤੇ ਬੀੜ ਤਲਾਬ ਦੀਆਂ ਬਸਤੀਆਂ ਨੂੰ ਰੱਖਿਆ ਜਾ ਰਿਹਾ ਹੈ ਦੇਸ਼ ਦੇ ਵੋਸ ਅੱਜ ਆਪਣਾ ਵਿਰੋਧ ਵਜੂ ਅੱਜ ਬਠਿੰਡਾ ਦੇ ਬਾਬਾ ਜੀਵਨ ਸਿੰਘ ਚੌਕ थाना ਛਦਰ ਦੇ ਨੇੜੇ ਇੱਥੇ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਤੇ ਉਹਨਾਂ ਵੱਲੋਂ ਧਰਨਾ ਦੇ ਕੇ ਨਾਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਇਹਨਾਂ ਜੋ ਆਪਣਾ ਕੁਝੀਆਂ ਚਾਲਾਂ ਚੱਲੀਆਂ ਚੱਲੀਆਂ ਜਾ ਰਹੀਆਂ ਉਸ ਤੋਂ ਆਪਣਾ ਇਹ ਨਾ ਰੋਕੇ ਅਤੇ ਸਾਨੂੰ ਇਹ ਆਪਣਾ ਜੋ ਸੂਲਤਾਨ ਉਹ ਆਨੰਦ ਦਿਤੀਆਂ ਗਈਆਂ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਛੜਕਾਂ ਵੀ ਜਮ ਕੀਤੀਆਂ ਜਾਣਗੀਆਂ। ਪੂਰਿਆ ਕਰੋ। ਨਾਟੀਆਂ ਮੰਗੋ। yeah ਆ ਤੇ ਕਿੜਾ ਪਈ ਸਿਕਲ ਸਾਹਿਬਾਂ ਨੂੰ ਮੇਰਾ ਨਾਮ ਸੁਖਚੈਨ ਸਿੰਘ ਸੋਨੂੰ ਤਲਾਬ ਨੇ ਦੋ ਤਿੰਨ ਵੀਰ ਤਲਾਬ ਭਾਈ ਸਾਡੀ ਬੇਨਤੀ ਹੈ ਸਰਕਾਰ ਨੂੰ ਸਾਡਾ ਤੰਨਾ ਲਾਉਣ ਦਾ ਮਕਸਦ ਭਾਈ ਜੀ ਇਹ ਸੀਗਾ ਕਿ ਜੋ ਸੈਂਟਰ ਸਰਕਾਰ ਵੱਲੋਂ ਆਵਾਸ ਯੋਜਨਾ ਸਕੀਮ ਆਈ ਹੈ ਉਹਦਾ ਸਾਨੂੰ ਲਾਭ ਲੈਣ ਲਈ ਸਾਡਾ ਲਾਭ ਅਸੀਂ ਡੀਸੀ ਸਾਹਿਬ ਨੂੰ ਮਿਲੇ ਜੀ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਉਹ ਗੰਦੇ ਵੀ ਟੁੱਟੀ ਜਿਹੜੀ ਜ਼ਮੀਨ ਹੈ ਉਹ ਪੰਜਾਬ ਸਰਕਾਰ ਦੀ ਜ਼ਮੀਨ ਹੈ ਜੀ ਤੁਹਾਨੂੰ ਇਹ ਲਾਭ ਨਹੀਂ ਮਿਲ ਸਕਦਾ ਚਾਹੇ ਤੋਂ ਲਕਸ਼ਣਾ ਹੁੰਦੇਗਾ ਉਹ ਤੋਂ ਬੜੇ ਬਲਕੇ ਆਪਣੇ ਸੁਪਣੇ ਧਵਾਉਂਦੇ ਹੁਣ ਕਿਉਂ ਨਹੀਂ ਆ ਰਹੇ ਉਹੀ ਗੱਲ ਅਸੀਂ ਸੋਚ ਰਹੇ ਹਾਂ ਜੀ ਅਸੀਂ ਅੱਜ ਸਾਨੂੰ ਘੜੋਂ ਘੜ 10 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਨਾਟਾ ਸੀਗਾ ਜੀ ਸਾਡੇ ਕੋਲੇ ਕੋਈ ਮੰਤਰੀ ਕੋਈ ਐਮਐਲਏ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਨਹੀਂ ਆਇਆ ਜੀ ਨਹੀਂ ਸਾਨੂੰ ਸਵਾਲ ਜਵਾਬ ਕੀਤਾ ਸੀ ਇੱਕ ਦੀ ਮੰਤ ਕੀਤੀ ਜਾ ਕੇ ਜੀ ਪੁੱਛਿਆ ਵੀ ਹੈ ਮੰਤ ਵੀ ਕੀਤੀ ਜਾ ਕੇ ਜੀ ਸਾਡੇ ਸਰਕਾਰ ਲੈ ਕੇ ਗਏ ਸਾਡੀ ਜਿਹੜੀ ਜ਼ਮੀਨ ਹੈ ਜੀ ਇਹ ਇਹ ਜਦੋਂ ਪਾਕਿਸਤਾਨ ਵਾਲੇ ਵੰਡ ਹੋਈ ਸੀ ਨਾ ਜੀ ਉਦੋਂ 1300 ਕਿੱਲਾ ਅਲਾਟਮੈਂਟ ਹੋਈ ਸੀ ਜ਼ਮੀਨ ਇੰਦਾਂ ਕਾਂ ਦੀ ਵਲੇ ਜੀ ਅਲਾਟ ਹੋਈ ਉਹ ਚ 85 ਕਿੱਲੇ ਰਜਿਸਟਰੀ ਹੈ ਜੀ 154 ਕਿੱਲੇ ਜਿਹੜੀ ਜ਼ਮੀਨ ਹੈ ਡਗਲਾਤ ਵਿਭਾਗ ਦੇ ਦੀ ਹੈ ਜੀ ਉਹ ਤੋਂ ਬਾਤ ਜਿਹੜੀ ਨੇ ਇਹ ਜ਼ਮੀਨ ਹੈ ਜੀ ਇਹ ਨਹਿਰੀ ਵਿਭਾਗ ਦੇ ਆ ਜਾਂਦੀ ਹੈ ਇਰੀਗੇਸ਼ਨ ਡਿਪਾਰਟਮੈਂਟ ਜੀ ਅਸੀਂ ਮਿੰਨ ਤਾਂ ਇਹਦੀ ਕੀਤੀ ਜੀ ਡਰੋਨ ਵੀ ਚੱਲਿਆ ਡਰੋਨ ਚੱਲਣ ਤੋਂ ਬਾਅਦ ਸਾਡੇ ਜੋ ਇੱਥੇ ਡਰੋਨ ਦੀ ਵਾਰੀ ਆਈ ਸਾਡਾ ਡਰੋਨ ਰੁਕਿਆ ਗਿਆ ਜੀ ਸਾਡੀ ਰਜਿਸਟਰੀ ਨਹੀਂ ਹੋਈ ਸਾਡੀ ਮੰਗ ਇਹ ਹੈ ਵੀ ਸਾਡੀ ਜਿੰਨੀ ਜਰਮੀ ਆ ਜੀ ਉਹਦੀ ਰਜਿਸਟਰੀ ਹੋਵੇ 85 ਕਿੱਲੇ ਦੀ ਹੋ ਗਈ ਜੀ ਬਾਕੀ ਰਜਿਸਟਰੀ ਜਾਂਦੀ ਹੈ ਜੀ ਅਸੀਂ ਬੇਰਗਾ ਕੇ ਬੇਨਤੀ ਕਰਦੇ ਆਂ ਵੀ ਉਹ ਵੀ ਰਜਿਸਟਰੀ ਹੋਵੇ ਜੀ ਜਿੰਨੇ ਸਰਕਾਰ ਸਾਨੂੰ ਲਾਉਂਦੀ ਹੈ ਜਿੰਨੇ ਪੈਸੇ ਲਾਉਂਦੀ ਹੈ ਅਸੀਂ ਭਾਤੋਂ ਤੇ ਆਦਾਂ ਜੀ ਸਾਡੇ ਬਿੱਲ ਆਏ ਇੱਥੇ ਬਿੱਲ ਆਉਂਦੇ ਆ ਜੀ ਸਕੂ ਮੌਜੂਦਾ ਬੰਦੇ ਐ ਚੋ ਜੀ ਜਿੰਨੇ ਬਿੱਲ ਪਾਣੇ ਚੱਕਾ ਲਓ ਜੀ 70 75 ਸਾਲਾਂ ਦੇ ਪਾਣੇ ਬੰਦੇ ਬੈਠੇ ਬਚੋਤ ਬੈਠੇ ਆ ਜੀ ਜੇ ਬਹਿ ਵੀ ਸੰਭਾਈ ਨਾ ਹੋਈ ਤਾਂ ਫਿਰ ਅਗਲਾ ਕਿਸੇ ਦਾ ਅਗਲਾ ਐਕਸ਼ਨ ਸਾਡਾ ਇਹ ਆ ਜੀ ਅਸੀਂ ਰੋਡ ਬਲੌਕ ਕਰਾਂਗੇ ਜੀ ਸਾਹਿਬ ਤੋਂ ਜਿਵੇਂ ਵੀ ਪਰਮਿਸ਼ਨ ਲੈ ਕੇ ਜਿਓ ਸਾਨੂੰ ਪ੍ਰੋਸੈਸ ਕਰਨਾ ਪਿਆ ਜੀ ਸਾਰੇ ਪਿੰਡ ਦੇ ਸੰਯੋਗ ਨਾਲ ਵੀਰਤਲਾਬ ਦੇ 12 ਹਜ਼ਾਰ ਵਾਸੀ ਦੇ ਸੰਯੋਗ ਨਾਲ ਅਸੀਂ ਸੜਕ ਬਲੌਕ ਕਰਾਂਗੇ ਜੀ ਮੈਂ ਮੀਡੀਆ ਦਾ ਇਹ ਕੱਲ ਸਰਕਾਰ ਨੂੰ ਪੁੱਛਣਾ ਚਾਹਣਾ ਜੀ ਜੋ ਸਰਕਾਰ ਜ਼ਮੀਨ ਅਲਾਟਮੈਂਟ ਕਰਦੀ ਹੈ ਜੀ ਮੰਨ ਲਓ ਜਿਵੇਂ ਕਾਂਗਰਸ ਸਰਕਾਰ ਨੇ ਇੰਦਰਾ ਗਾਂਧੀ ਵਲੇ ਅਲਾਟਮੈਂ ਉਹ ਮੈਂ ਪੁੱਛਣਾ ਚਾਹੁੰਦਾ ਮੀਡੀਆ ਲਈ ਸਰਕਾਰ ਨੂੰ ਕਿ ਤੂੰ ਤੁਹਾਡੇ ਕੋਲ ਹੱਕ ਹੈ ਸਾਡੀ ਜ਼ਮੀਨ ਖੋਹਣ ਦਾ ਜੀ ਜੇ ਇੱਕ ਸਰਕਾਰ ਨੇ ਅਲਾਟ ਕਰਤੀ ਤਾਂ ਦੂਜੀ ਸਰਕਾਰ ਵੀ ਉਹ ਖੋਹ ਸਕਦੀ ਹੈ ਜਮੀਨ ਸਾਡਾ ਬਸ ਇਹੀ ਸਰਕਾਰ ਨੂੰ ਪੁੱਛਣਾ ਹੱਕ ਹੈਗਾ ਵੀ ਇਹ ਕਦੋਂ ਸਾਡੇ ਨਾਲ ਐ ਕੀਤਾ ਜਾ ਰਿਹਾ ਹੈ ਤੀਜਾ ਇਹ ਕੀ ਨਾਮ ਹੈ ਤੇ ਕਿਹੜਾ ਪਿੰਡ ਆ ਸਾਡਾ ਇਹ ਪਿੰਡ ਹੈਗਾ ਵੀਰਤਲਾ ਤੇ ਅਸੀਂ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਤਿੰਨੇ ਪਿੰਡਾਂ ਦੇ ਸਰਪੰਚ ਮੇਰੇ ਮਾਤਾ ਜਸਵੰਤ ਸਿੰਘ ਸਰਪੰਚ ਤੇ ਭਾਈ ਸੁਖਚੈਨ ਸਿੰਘ ਸਰਪੰਚ ਵਸਤੀ 1 2 3 ਵਸਤੀ ਦੇ ਔਰ ਬਾਬਾ ਜੀਵਨ ਸਿੰਘ ਪਾਸਟੀ ਨੰਬਰ 6 ਦੇ ਸਰਪੰਚ ਕੰਚਨ ਮੈडम ਤਾਂ ਅਸੀਂ ਤਿੰਨਾਂ ਪੰਚਾਇਤਾਂ ਨੇ ਜਿਹੜੀਆਂ ਹੁਣ ਇੱਕ ਆਵਾਸ ਯੋਜਨਾ ਦੀ ਸਕੀਮ ਆਈ ਚੱਲੀ ਜਾਂਦੀ ਹੈਗੀ ਜਿਹੜੀ 31 ਮਾਰਚ ਤੱਕ ਬੰਦ ਹੋ ਜਾਣੀ ਹੈ ਸੈਡ ਉਹਦੇ ਸਬੰਧ ਚ ਅਸੀਂ ਪਿਛਲੇ 12 ਤੇ 13 ਤਰੀਕ ਨੂੰ ਡੀ.ਐਸ.ਡੀ ਸਾਹਿਬ ਕੋਲੇ ਔਰ ਅੱਜ ਕੀ 12 ਤਰੀਕ ਨੂੰ ਜਾ ਕੇ ਆਏ ਹਾਂ ਤਾਂ ਸਾਡੇ ਜਿਹੜੇ ਇਹ ਫਾਰਮ ਆਗੇ ਸਾਡੇ ਪਿੰਡ ਦੇ ਇਹ ਤਿੰਨਾਂ ਪਿੰਡਾਂ ਦੇ ਇਹ ਫਾਰਮ ਨਹੀਂ ਭਰੇ ਜਾ ਰਹੇ ਤੁਹਾਨੂੰ ਕਿਹਾ ਜਾਂਦਾ ਵੀ ਤੁਸੀਂ ਲਾਲਖੀਰ ਦੇ ਵਿੱਚ ਛੋਡੇ ਮਕਾਨ ਨਹੀਂ ਭਰੇ ਜਾ ਤੁਹਾਡੇ ਕੋਲੇ ਤੁਹਾਡੇ ਕੋਲੇ ਕੋਈ ਮਤਲਬ ਤੁਸੀਂ ਗੈਰਕਾਨੂੰਨੀ ਢੰਗ ਨਾਲ ਬੈਠੇ ਹੋ ਪਰ ਅਸੀਂ ਦੱਸਣਾ ਚਾਹੁੰਦੇ ਆਂ ਵੀ ਸਾਨੂੰ ਇਹ ਜਿਹੜੀ ਸੈਂਟਰ ਦੀ ਸਰਕਾਰ ਇੰਦਰਾ ਗਾਂਧੀ ਨੇ ਸਾਨੂੰ ਇਹ ਅਲਾਟਮੈਂਟ ਕੀਤੀ ਹੋਈ ਹੈ ਔਰ ਇਹਦੇ 'ਚ ਸਾਡੇ 85 ਕਿੱਲਾਂ ਦੇ ਇੰਤਕਾਲ ਵੀ ਹੋਏ ਹੋਏ ਆ ਜਿਹੜੀਆਂ ਕਿ ਸਰਕਾਰ ਦੀ ਮੌਜੂਦਾ ਸਰਕਾਰ ਨੇ ਉਹਦੇ ਕੋਈ ਸਕੀਮ ਦਿੱਤੀ ਸੀਗੀ ਕੋਈ 7000 ਰੁਪਏ ਭਰਵਾਇਆ ਸੀਗਾ ਦੱਸਣ ਦੇ ਮਤਲਬ ਕੋ ਬਜ਼ੁਰਗਾਂ ਦੇ 7000 ਰੁਪਏ ਬਜ਼ੁਰਗਾਂ ਦੇ ਦੱਸਣ ਦੇ ਮਤਲਬ ਭਰਵਾਇਆ ਗਿਆ ਸੀਗਾ ਤਾ ਪਿਛਲੀ ਸਰਕਾਰ ਨੇ ਵੀ ਇੱਕ ਨੋਟੀਫਿਕੇਸ਼ਨ ਕੀਤਾ ਸੀ ਕੈਪਟਨ ਸਰਕਾਰ ਨੇ ਵੀ ਇਹਨਾਂ ਦੇ ਜਿਹੜੇ 243000 ਰੁਪਏ ਭਰਵਾ ਕੇ ਕਿੱਲੇ ਦਾ ਤੇ ਉਹ ਇਹਨਾਂ ਦੇ ਇੰਤਕਾਲ ਕੀਤੇ ਯਾਰ ਤਾਂ ਇਹ ਜਿਹੜੀ ਹੋਣ ਵਾਲੀ ਸਰਕਾਰ ਸੀਗੀ ਉਹਨਾਂ ਨੇ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾਗਾ ਤਾਂ ਅਸੀਂ ਸਰਪ੍ਰਾਈਜ਼ ਆਵਾਜ਼ ਚ ਜਿਹੜਾ ਕਹਿੰਦੀ ਗਏ ਸੀਗੇ ਜਿੱਥੋਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਤਾਂ ਆ ਸਾਡੀਆਂ ਸਕੀਮਾਂ ਜਿਹੜੀਆਂ ਗਰੀਬਾਂ ਦੀਆਂ ਆਉਂਦੀਆਂ ਆਈਆਂ ਸੈਂਟਰ ਸਰਕਾਰ ਵੱਲੋਂ ਵੀ ਆਉਂਦੀਆਂ ਉਹ ਵੀ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ ਤਾਂ ਇਸ ਕਰਕੇ ਅਸੀਂ ਸ਼ਾਂਤਮਈ ਅੱਜ ਇੱਥੇ ਬੈਠੇ ਸੀਗੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਵੀ ਸਾਨੂੰ ਆ ਸਕੀਮਾ ਤੋਂ ਵਾਂਝਾ ਨਾ ਕੀਤਾ ਜਾਵੇ ਜੇ ਸਾਨੂੰ ਵਾਂਝਾ ਕੀਤਾ ਗਿਆ ਤਾਂ ਫਿਰ ਸਾਡਾ ਇਹ ਐਸ்சி ਸਮਾਜ ਆ ਕਿ ਅਸੀਂ ਹੋਰ ਵੀ ਜਥੇਬੰਦੀਆਂ ਨਾਲ ਗੱਲ ਕਰਕੇ ਜਾਂ ਸਾਡੇ ਸਾਰੇ ਪਿੰਡ ਨੂੰ ਅਸੀਂ ਹੋਰ ਇਕੱਠਾ ਕਰਾਂਗੇ ਤਾਂ ਇਹ ਜਿਹੜਾ ਇਹ ਰੋਡ ਆ ਸਾਡਾ ਭਾਲੀ ਰੰਗ ਰੋਡ ਤੋਂ ਨਿਕਲਦਾਗਾ ਸਦਰ ਠਾੜੇ ਦੇ ਕੋਲੇ ਅਸੀਂ ਬਲੌਕ ਕਰਾਂਗੇ ਮੈਂ ਸੁਟਾ ਕਿਹੜਾ ਪਿੰਡ ਮੇਰਾ ਨਾਮ ਰੋਹਨ ਮੱਟੂ ਆ ਜੀ ਮੇਰੀ ਵਾਈਫ ਸਰਪੰਚ ਨੇ ਪਿੰਡ ਬਾਬਾ ਜੀਵਨ ਸਿੰਘ ਨਗਰ ਤੋਂ ਅੱਜ ਅਸੀਂ ਇੱਥੇ ਨੇ ਪੰਚਾਇਤ ਤੇ ਇਕੱਠੇ ਹੋਈ ਹੈਗੇ ਆਂ ਸਾਡਾ ਜਿਹੜਾ ਰੋਸ ਹੈਗਾ ਉਹ ਸਰਕਾਰ ਤੇ ਪ੍ਰਸ਼ਾਸਨ ਵਾਸਤੇ ਹੈਗਾ ਸਾਡਾ ਰੋਸ ਕਿ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਅਸੀਂ ਪਿਛਲੇ 70 ਸਾਲ ਤੋਂ ਇੱਥੇ ਰਹਿ ਰਹੇ ਹਾਂ ਸਾਡੇ ਹਰ ਇੱਕ ਚੀਜ਼ ਮਿਲ ਰਹੀ ਹੈ ਸਕੂਲ ਵੀ ਹੈ ਸਾਡੇ ਕੋਲ ਡਿਸਪੈਂਸਰੀ ਵੀ ਆ ਬਿਜਲੀ ਵੀ ਆ ਸਭ ਕੁਝ ਹੈਗਾ ਪਰ ਅੱਜ ਸਰਕਾਰ ਨੇ ਸਾਨੂੰ ਇਹ ਕਹਿਤਾ ਵੀ ਤੁਸੀਂ ਲਾਲ ਲਕੀਰ ਦੇ ਵਿੱਚ ਹੈਗੇ ਹੋ ਵੀ ਇਹਦਾ ਸਾਨੂੰ ਮਤਲਬ ਨਹੀਂ ਸਮਝ ਆ ਰਿਹਾ ਵੀ ਲਾਲ ਲਕੀਰ ਚ ਕਿਸ ਤਰੀਕੇ ਨਾਲ ਕਹਿ ਰਹੇ ਹੋ ਸਾਨੂੰ ਕਹਿ ਰਹੇ ਵੀ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਬੈਠੇ ਹੋ ਜਿਹੜੀ ਆਵਾਸ ਯੋਜਨਾ ਦੀ ਸਕੀਮ ਹੈਗੀ 98% ਐਸੀ ਕਮਿਊਨਿਟੀ ਦੇ ਲੋਕ ਇੱਥੇ ਰਹਿੰਦੇ ਆ ਦਲਿਤ ਵਰਗ ਦੇ ਲੋਕ ਇੱਥੇ ਰਹਿੰਦੇ ਹੈਗੇ ਤੇ ਸਾਨੂੰ ਮੰਨ ਕੇ ਚਲੋ ਸਭ ਤੋਂ ਵੱਧ ਜ਼ਰੂਰਤ ਸਾਡੇ ਪਿੰਡ ਨੂੰ ਐਸੀ ਯੋਜਨਾ ਦੀ 1,66,000 ਰੁਪਏ ਘਰਾਂ ਦੇ ਮਕਾਨਾਂ ਦੇ ਫਾਰਮਾਂ ਤੋਂ ਆਉਂਦਾ ਹੈਗਾ ਜੀ ਸਾਰਾ ਪੰਜਾਬ ਇਸ ਦਾ ਲਾਭ ਲੈ ਰਿਹਾ 31 ਮਾਰਚ ਤੱਕ ਪੋਰਟਲ ਖੁੱਲਿਆ ਜੇ ਉਸ ਤੋਂ ਪਹਿਲਾਂ ਇਹ ਸਕੀਮ ਨਾ ਗਈ ਤਾਂ ਸਾਡੀ ਪੰਚਾਇਤਾਂ ਤੇ ਇਹ ਗੱਲ ਆ ਤੇ ਅਸੀਂ ਇਸ ਦਾ ਕੀ ਜਵਾਬ ਦਈਏ ਲੋਕਾਂ ਨੂੰ ਤਾਂ ਇਹ ਸਾਨੂੰ ਸਾਡੀ ਇਹੀ ਮੰਗ ਹੈਗੀ ਇਹ ਵੀ ਸਾਡਾ ਜਿਹੜਾ ਇਹ ਜਿਹੜਾ ਤੁਸੀਂ ਲਾਲਕੀਰ ਚ ਕੀਤਾ ਵੀ ਸਾਡੇ ਪਹਿਲਾਂ ਵੀ ਤਾਂ ਜਿਹੜੇ ਫਲਸ਼ਾਂ ਦੇ ਪੈਸੇ ਆਉਂਦੇ ਆ ਜਾਂ ਕੋਈ ਗ੍ਰਾਂਟ ਆਉਂਦੀ ਹੈ ਇਹ ਕੁਝ ਵੀ ਹੈ ਸਾਡਾ ਸਾਰਾ ਕੁਝ ਆਉਂਦਾ ਵੀ ਇਹ ਸਾਨੂੰ ਇਹ ਇਹ ਫਾਇਦਾ ਕਿਉਂ ਨਹੀਂ ਦਿੱਤਾ ਜਾ ਰਿਹਾ ਇਲੈਕਸ਼ਨਾਂ ਬਾਰੇ ਜਿਹੜੇ ਮੰਤਰੀ ਹੈਗੇ ਜਾਂ ਲੀਡਰ ਹੈਗੇ ਉਹ ਆਉਂਦੇ ਆ ਉਹ ਵੀ ਕਹਿੰਦੇ ਆ ਵੀ ਤੁਹਾਨੂੰ ਹਰ ਸਹੂਲਤ ਦਿੱਤੀ ਜਾਊਗੀ ਬਿਲਕੁਲ ਜੀ ਬਿਲਕੁਲ 100% ਅਸੀਂ ਤਾਂ ਪਿਛਲੇ 20-25 ਸਾਲ ਤੋਂ ਇਹੀ ਸੁਣਦੇ ਆ ਰਹੇ ਆ ਵੀ ਤੁਹਾਡਾ ਇਸ ਇਸ ਅਸੀਂ ਸਰਕਾਰ ਤੇ ਰਜਿਸਟਰੀ ਕਰ ਦਾਂਗੇ ਅਸੀਂ ਆ ਤੁਹਾਡਾ ਇਸ ਕੰਮ ਚ ਪਰ ਕੋਈ ਕੰਮ ਨਹੀਂ ਹੁੰਦਾ ਉਸ ਤੋਂ ਬਾਅਦ ਕੋਈ ਨਹੀਂ ਸ਼ਕਲ ਦਿਖਾਉਂਦਾ ਜੀ ਸਾਡੀ ਅਗਲੀ ਰਣਨੀਤੀ ਇਹ ਹੀ ਹੈ ਜੀ ਅਸੀਂ ਕੱਲ ਨੂੰ ਡੀਸੀ ਸਾਹਿਬ ਕੋਲੇ ਤਿੰਨੇ ਪੰਚਾਇਤਾਂ ਫੇਰ ਜਾਵਾਂਗੇ ਇੱਕ ਵਾਰੀ ਫੇਰ ਉਹਨਾਂ ਦੇ ਸਾਹਮਣੇ ਮੰਗ ਪੱਤਰ ਜਿਵੇਂ ਅੱਜ ਸਾਡਾ ਸ਼ਾਂਤਮਈ ਆ ਅਸੀਂ ਇਹ ਸਾਰਾ ਰੋਡ ਬਲੌਕ ਕਰ ਦਾਂਗੇ ਜੀ ਅੱਜ ਤਾਂ ਅਸੀਂ ਇੱਥੇ 100-150 ਜਾਣਾ ਕੱਲ੍ਹ ਹੋ ਸਕਦਾ ਅਸੀਂ 500000 ਜਾਣਾ ਵੀ ਇੱਥੇ ਬੈਠਣਾ ਪਵੇ ਅਸੀਂ ਬੈਠਾਂਗੇ ਜਿੰਨਾ ਸੰਘਰਸ਼ ਲੰਬਾ ਚੱਲੇ ਅਸੀਂ ਕਰਾਂਗੇ ਪਰ ਅਸੀਂ ਆਪਦੇ ਹੱਕ ਲੈ ਕੇ ਹੀ ਰਗਾਵਾਂਗੇ ਇਹਦੇ ਚ ਪਿੰਡ ਬਾਬਾ ਗ੍ਰਾਮ ਪੰਚਾਇਤ 145 ਬੀੜ ਤਲਾਬ ਤਲਾਬ ਨਹਿਰ 2 3 ਨੰਬਰ